ਆ ਐਨਕ ਤੁਸੀਂ ਜਮਾ ਬਾਦਲ ਸਾਹਿਬ ਇਧਰ ਹੀ ਪਾਉਂਦੇ।
ਨਹੀਂ, ਇਹਦਾ ਮੈਂ ਲਾਈਨ ਚ ਪਾਇਆ, ਹੁਣ ਲਵਾਈ ਹੈ। ਪੈਸੇ ਹੈ ਨਹੀਂ ਗੇ, ਇੱਕ ਲੱਤ ਟੁੱਟ ਗਈ, ਲਾਉਣ ਜੋਗੇ ਵੀ ਪੈਸੇ ਨਹੀਂ।
ਹੁਣ ਤਾਂ ਚੋਣਾਂ ਆ, ਪੈਸੇ ਹੀ ਪੈਸੇ ਭੱਜੇ ਫਿਰਦੇ।
ਇਹ ਪੈਸੇ ਕੋਈ ਗਦਾਰ ਬੰਦੇ ਲੈਂਦੇ ਹੁੰਦੇ ਆ, ਅਸਲੇ ਦਾ ਬੰਦਾ ਵੋਟਾਂ ਦੇ ਪੈਸੇ ਲੈਂਦਾ ਹੁੰਦਾ? ਵੋਟ ਪਤਾ ਕਿੱਡੇ ਸਿਰ ਦੇ ਕੇ ਵੋਟਾਂ ਬਣੀਆਂ।
ਆਹ ਦੇਖੋ ਜੀ, ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊਗਾ giddarbaha ਦੇ ਸਤਿਕਾਰ ਦਾ। ਇਹ ਪੋਸਟਰ ਬੜਾ ਵਾਇਰਲ ਹੋ ਰਿਹਾ, ਤੁਸੀਂ ਦੇਖਿਆ ਬਾਬਾ ਜੀ ਪੋਸਟਰ ਦਾ ਕੀ ਮਤਲਬ ਕੱਢੀਏ?
ਕੀ ਪਤਾ ਨਹੀਂ, ਕੁਛ ਨਹੀਂ ਪਤਾ ਇਹਦਾ।
ਕਿਹਨੇ ਲਵਾਏ ਹੋਣਗੇ?
ਪਤਾ ਨਹੀਂ, ਇੱਥੇ congress ਵਾਲੇ ਲਈ ਫਿਰਦੇ ਆ।
ਤੁਹਾਡਾ akali dal ਦਾ ਪੁਰਾਣਾ ਜਰਨੈਲ ਆ ਦੇਖੋ dimpy dhillon, ਪਾਰਟੀ ਬਦਲ ਗਿਆ।
ਉਹ ਕੀ ਪਤਾ ਉਹਨੂੰ ਕਿਹੜੀ ਗੱਲ ਤੋਂ ਬਦਲਿਆ, ਆਪਾਂ ਨੂੰ ਕੋਈ ਪਤਾ ਨਹੀਂ।
ਸੋ giddarbaha ਦੀ ਗਲੀਆਂ ਦੇ ਵਿੱਚ ਆਹ ਟੈਂਪੂ ਤੁਹਾਨੂੰ ਦਿਸ ਜਾਊਗਾ ਜਿਹੜਾ ਕਿ manpreet singh badal ਦੇ ਹੱਕ 'ਚ ਪ੍ਰਚਾਰ ਕਰ ਰਿਹਾ। ਬਹੁਤ ਸਾਰੇ ਟੈਂਪੂ ਡਿਊਟੀ ਤੇ ਲੱਗੇ ਹੋਏ ਨੇ। ਸੋ giddarbaha ਦੀ ਗਲੀਆਂ ਦੇ ਵਿੱਚ ਆਹ ਟੈਂਪੂ ਤੁਹਾਨੂੰ ਦਿਸ ਜਾਊਗਾ ਜਿਹੜਾ ਕਿ manpreet singh badal ਦੇ ਹੱਕ 'ਚ ਪ੍ਰਚਾਰ ਕਰ ਰਿਹਾ। ਬਹੁਤ ਸਾਰੇ ਟੈਂਪੂ ਡਿਊਟੀ ਤੇ ਲੱਗੇ ਹੋਏ ਨੇ। ਸੋ ਇਹ ਪਿੰਡ ਹੈਗਾ ਬਾਬਾ ਜੀ ਧੂਰਕੋਟ। ਕੀ ਮਾਹੌਲ ਆ ਉਰੇ ਧੂਰਕੋਟ, ਕੀ ਲੱਗਦਾ ਹੈਗਾ? ਅੱਛਾ,
ਗਲਾ ਨਹੀਂ ਠੀਕ ਆ।
ਗਲਾ ਨਹੀਂ ਠੀਕ, ਦਵਾਈ ਨਹੀਂ ਆਈ ਖੰਘ ਦੀ ਹਜੇ ਉਰੇ?
ਇੱਧਰ ਲਾ।
ਲੈਣ ਵਾਲੀ ਨਹੀਂ ਖੰਘ ਦੀ ਦਵਾਈ।
ਹੈਂ ਜੀ?
ਖੰਘ ਦੀ ਦਵਾਈ ਲੈਣ ਵਾਲੇ ਹੀ ਨਹੀਂਗੇ।
ਹਾਂ, ਅੱਛਾ ਅੱਛਾ, ਠੀਕ ਹੈ। ਆ ਥੋੜਾ ਜਿਹਾ ਅੱਗੇ ਤੁਹਾਨੂੰ ਇੱਕ ਸ਼ਖਸੀਅਤ ਨਾਲ ਮਿਲਾਉਂਦੇ, ਸਾਨੂੰ ਮਿਲਿਆ ਧੂਰਕੋਟ। ਬਾਦਲ ਸਾਹਿਬ ਨਾਲ ਜੇਲ੍ਹ ਕੱਟੀ ਤੁਸੀਂ। ਖਾਲਸਾ ਜੀ, ਨਾਂ ਕੀ ਤੁਹਾਡਾ ਪੂਰਾ?
ਗੁਰਜੰਟ ਸਿੰਘ।
ਗੁਰਜੰਟ ਸਿੰਘ। ਆ ਐਨਕ ਤੁਸੀਂ ਜਮਾ ਬਾਦਲ ਸਾਹਿਬ ਇਧਰ ਹੀ ਪਾਉਂਦੇ।
ਨਹੀਂ, ਇਹਦਾ ਮੈਂ ਲਾਈਨ ਚ ਪਾਇਆ, ਹੁਣ ਲਵਾਈ ਹੈ। ਇਹ ਵੀ ਪੈਸੇ ਹੈ ਨਹੀਂ ਗੇ, ਇੱਕ ਲੱਤ ਟੁੱਟ ਗਈ, ਲਾਉਣ ਜੋਗੇ ਵੀ ਪੈਸੇ ਨਹੀਂ।
ਓਏ ਹੋਏ, ਹੁਣ ਤਾਂ ਚੋਣਾਂ ਆ, ਪੈਸੇ ਹੀ ਪੈਸੇ ਭੱਜੇ ਫਿਰਦੇ।
ਇਹ ਪੈਸੇ ਕੋਈ ਗਦਾਰ ਬੰਦੇ ਲੈਂਦੇ ਹੁੰਦੇ ਆ, ਅਸਲੇ ਦਾ ਬੰਦਾ ਵੋਟਾਂ ਦੇ ਪੈਸੇ ਲੈਂਦਾ ਹੁੰਦਾ? ਵੋਟ ਪਤਾ ਕਿੱਡੇ ਸਿਰ ਦੇ ਕੇ ਵੋਟਾਂ ਬਣੀਆਂ।
ਨਹੀਂ ਜੀ, ਵਾਹ ਜੀ ਵਾਹ, ਬਹੁਤ ਸਹੀ ਗੱਲ ਹੈ ਜੀ। ਇਸ ਵੋਟ ਨੂੰ ਬਚਾਉਣ ਖਾਤਰ ਤੁਸੀਂ ਜੇਲ੍ਹਾਂ ਵੀ ਕੱਟੀਆਂ ਜੀ।
ਹਾਂ।
ਬਾਦਲ ਸਾਹਿਬ ਨਾਲ ਜੇਲ੍ਹ ਰਹੇ ਤੁਸੀਂ?
ਹਾਂ।
ਕੀ ਮਾਮਲਾ ਸੀਗਾ ਉਦੋਂ ਜੀ?
ਉਦੋਂ ਬਸ ਧਰਮ ਯੋਧਾ ਮੋਰਚਾ ਸੀ।
ਕੀ ਤੁਸੀਂ ਧਰਮ ਯੋਧੇ ਮੋਰਚੇ 'ਚ ਬਾਦਲ ਸਾਹਿਬ ਦੇ ਨਾਲ ਜੇਲ੍ਹ ਗਏ, ਕੀ ਨਿਚੋੜ ਕੱਢਿਆ ਆਪਣਾ ਪੂਰਾ ਇਸ ਸੰਘਰਸ਼ ਦਾ ਤੁਸੀਂ?
ਜਦੋਂ ਇੰਦਰਾ ਗਾਂਧੀ ਸੀਗੀ, ਉਸ ਅੰਮ੍ਰਿਤਸਰ ਅਸੀਂ ਗ੍ਰਿਫਤਾਰੀ ਦਿੱਤੀ ਅਤੇ ਸਾਨੂੰ ਰਾਤੇ ਰਾਤ ਚੱਕ ਕੇ ਲੁਧਿਆਣੇ ਨਵੀਂ ਜੇਲ੍ਹ 'ਚ ਸੁੱਟਤਾ।
ਜੀ।
ਉੱਥੇ 2-2.5 ਮਹੀਨੇ ਲਾਏ। ਇੰਦਰਾ ਦੇ ਬੰਦੇ ਜੇਲ੍ਹ ਛੱਡ ਕੇ ਭੱਜ ਗਏ ਅਤੇ ਬਾਦਲ ਸਾਹਿਬ ਆਂਹਦਾ ਵੀ ਆਪਾਂ ਜਿੰਨਾ ਚਿਰ ਲੌਂਗੋਵਾਲ ਨਹੀਂ ਆਉਂਦਾ, ਉਨਾ ਚਿਰ ਆਪਾਂ ਨਹੀਂ ਜਾਣਾ।
ਹੂੰ ਹੂੰ
ਅਤੇ ਜਦੋਂ ਲੌਂਗੋਵਾਲ ਦਾ ਹੁਕਮ ਆਇਆ, ਫਿਰ ਉਹਨੇ ਅਖੰਡ ਪਾਠ ਰਖਾਇਆ, ਫਿਰ ਅਸੀਂ ਜੇਲ੍ਹ 'ਚ।
ਕਿੰਨੇ ਸਾਥੀ ਸੀ ਤੁਸੀਂ ਜੇਲ੍ਹ 'ਚ ਜੀ?
ਹਜ਼ਾਰਾਂ ਦੇ ਹਿਸਾਬ ਸੀ।
ਹੂੰ ਬਾਦਲ ਜੇਲ੍ਹ 'ਚ ਸੱਚੀ ਚੱਕੀ ਚੁੱਕੀ ਪੀਸਦੇ ਹੁੰਦੇ ਸੀ ਜਾਂ ਬਾਦਲ ਸਾਹਿਬ ਜੇਲ੍ਹ 'ਚ ਕੀ ਕਰਦੇ ਸੀਗੇ?
ਕੁਛ ਨਹੀਂ, ਕੋਈ ਚੱਕੀ ਨਾ, ਬਿਨਾਂ ਮਸ਼ੱਕਤ ਤੋਂ ਕੁਛ ਨਹੀਂ। ਕਬੱਡੀ ਕੁੜੀ ਬਾਦਲ ਖਿਡਾਉਣ ਲਾ ਦਿੰਦਾ, ਕੁੱਕੜ ਰਖਾ ਦੇ, ਕੁੱਕੜ ਲੜਾਓ, ਅਤੇ ਹੋਰ ਆ ਜਾਂਦੇ ਕੋਈ, ਕਦੇ ਕੋਈ ਕੁਛ ਵੰਡਣ ਆ ਜਾਂਦਾ, ਕਦੇ ਕੁਛ। ਕੋਈ ਨਹੀਂ, ਕੋਈ ਮੱਛਾ ਤੱਕ ਨਹੀਂ ਸੀ।
ਮਤਲਬ ਬਾਦਲ ਸਾਹਿਬ ਜੇਲ੍ਹ 'ਚ ਤੁਹਾਨੂੰ ਕੁੱਕੜ ਲੜਾਉਂਦੇ ਹੁੰਦੇ ਸੀ, ਹੈਂ?
ਨਹੀਂ, ਬਾਰਗਾਂ ਨੂੰ ਦੇ ਦੇ ਜਿਹੜੇ, ਸਾਨੂੰ ਤਾਂ ਕੀ ਦੇਣੇ ਸੀ, ਜਿਹੜੇ ਕੋਈ ਸਰਦੇ ਬੰਦੇ ਸੀ ਉਹਨਾਂ ਨੂੰ ਵੀ ਲਾਲਚ ਲਾਤਾ, ਹੱਥ ਵੇਲੇ ਬਹਿ ਜਾਂਦਾ, ਕਬੱਡੀ ਖੇਡੋ ਮੁੰਡਿਓ, ਲਾਲਚ ਲਾਈ ਰੱਖਦਾ।
ਹਾਂ, ਲਾਲਚ ਲੱਗਦਾ ਹੈਗਾ। ਮਤਲਬ ਕੀ ਲੱਗਦਾ ਉਰੇ ਤੁਹਾਡਾ ਐਡਾ ਤਜਰਬਾ, ਸਿਆਸਤ ਵੀ ਤੁਸੀਂ ਲਾਗਿਓ ਦੇਖੀ ਤੇ ਬਹੁਤ ਵੱਡੇ ਜਿਹੜਾ ਸਿਆਸੀ ਪਰਿਵਾਰ ਬਾਦਲ ਸਾਹਿਬ ਨਾਲ ਨੇੜਤਾ ਰਹੀ ਆ, ਨਬਜ ਕੀ ਫੜਦੇ ਹੋ, giddarbaha ਕੀ ਚੱਲ ਰਿਹਾ?
ਗਿੱਦੜਬਾਹੇ ਦਾ ਕੋਈ ਸਮਝ ਨਹੀਂ ਆਉਣੀ ਲੱਗ ਰਹੀ ਵੀ ਜੇ ਜ਼ਿਮੀਂਦਾਰ ਦੇ ਤਿੰਨ ਪਤਾ ਤਿੰਨਾਂ ਨਾਲ ਹੀ ਤੁਰਿਆ ਫਿਰਦਾ।
ਹੂੰ
ਕਿਹਨੂੰ ਆਖੀਏ ਵੀ ਕੌਣ ਜਿੱਤੂ, ਕੋਈ ਪਤਾ ਨਹੀਂ।
ਹੂੰ
ਜੇ ਕੈਦ ਕੱਟੀ ਵਾਲਾ ਕਾਗਜ਼ ਵੀ ਮੇਰੇ ਕੋਲ ਹੈ,
ਹੂੰ ਕੋਈ ਫਾਇਦਾ ਹੋਇਆ ਉਸ ਚੀਜ਼ ਦਾ?
ਕੋਈ ਫਾਇਦਾ ਨਹੀਂ ਹੋਇਆ।
ਕਾਹਨੂੰ?
ਜਦੋਂ ਵੱਡੇ ਬੰਦੇ ਆ, ਜਿਹੜੇ ਨਾਲ ਰਹਿਣ ਵਾਲੇ ਵਰਕਰ ਹੁੰਦੇ ਆ, ਸਰਦੇ ਕਾਰਾਂ ਵਾਲੇ, ਖਰਚ ਕਰਦੇ ਉਹ ਤਾਂ ਫਾਇਦਾ ਖੱਟ ਜਾਂਦੇ ਆ। ਕੋਈ ਸੜਕ ਦਾ ਠੇਕਾ ਲੈ ਲਿਆ, ਕੋਈ ਛੱਪੜ ਦਾ ਠੇਕਾ ਲੈ ਲਿਆ। ਛੋਟੇ ਬੰਦਿਆਂ ਕੋਲ ਕੁਛ ਨਹੀਂ, ਕੋਈ ਵੱਡਾ ਬੰਦਾ ਗਾਂਹ ਨਹੀਂ ਹੋਣ ਦਿੰਦਾ। ਕਈਦਾਂ ਦਾ ਕੱਟਦੇ ਰਹਿੰਦੇ ਛੋਟੇ ਬੰਦੇ, ਮਾਰ ਛੋਟੇ ਬੰਦੇ ਦੇ ਵਾਲੀ ਪੈਂਦੀ ਹੈ ਅਤੇ ਉਹਨੇ ਸੁਣਾਈ ਹੈ ਨਹੀਂ।
ਹੂੰ ਸੁਣਾਈ ਹੈ। ਤੁਸੀਂ ਬੋਲ ਵੀ ਤੁਹਾਡੇ ਬਾਦਲ ਸਾਹਿਬ ਵਰਗੇ ਹੀ ਆ, ਮੈਂ ਉਦਾਂ ਦੀ ਬੋਲਦੇ ਤੁਸੀਂ।
ਉਹਨੇ ਬੋਲਾ ਬਾਲਾਂ ਦਾ ਤੂੰ ਛੱਡ, ਪੰਜਾਬ 'ਚ ਜਦੋਂ ਕੈਰੋਂ ਮੁੱਖ ਮੰਤਰੀ ਸੀ ਨਾ, ਮੈਂ ਉਹਦਾ ਮੈਂਬਰ ਸੀ।
ਅੱਛਾ ਜੀ।
ਸਾਨੂੰ ਕੈਰੋਂ ਨੇ ਸਹੁੰ ਚੁਕਾਈ ਸੀ ਅਤੇ ਪਰ ਕੈਦਾਂ ਕੱਟੀਆਂ ਦਾ ਕੋਈ ਛੋਟੇ ਬੰਦੇ ਨੂੰ ਆਸਰਾ ਕਈ ਨਹੀਂ ਮਿਲਦਾ। ਬਾਦਲ ਸਾਹਿਬ ਨੇ ਕੰਮ ਬਹੁਤ ਚੰਗੇ ਕਰੇ ਪਿੰਡਾਂ ਦੇ, ਇਹ ਨਹੀਂ ਵੀ ਆਖੀ ਨਹੀਂ ਕਰੇ। ਮੰਡੀਆਂ ਬਣਾ, ਓ ਯਾਰ, ਮੰਡੀਆਂ ਬਣਾ ਤੀਆਂ, ਖਾਲੇ ਪੱਕੇ ਬਣਾ ਤੇ, ਬਹੁਤ ਸਾਂਝੇ ਕੰਮ ਕਰੇ ਆ, ਠੀਕ ਹੈ।
ਹੂੰ
ਕੋਈ ਪਤਾ ਨਹੀਂ ਕਰਮ ਹੈ ਜਿਹੜੇ ਇਨਸਾਨ ਦੇ, ਪਤਾ ਨਹੀਂ ਕਿਹੜੇ ਵੇਲੇ ਡੋਲਾ ਦੇ ਵੀ ਸਕਦੇ ਆ।
ਸਹੀ ਹੈ।
ਇੱਕ ਲੀਡਰ ਦੇ ਮੂੰਹ 'ਚੋਂ ਗਲਤ ਗੱਲ ਨਿਕਲ ਜੇ, ਸਾਰਾ ਕੀਤਾ ਖੂਹ 'ਚ ਪਾ ਦਿੰਦੀ ਹੈ।
ਹੂੰ
ਬੰਦਾ ਬਹੁਤ ਠੀਕ ਹੈ ਬਾਦਲ, ਇਹ ਨਹੀਂ ਆਖੇ ਗਲਤ ਨਹੀਂ।
akali dal ਹੁਣ ਚੋਣ ਨਹੀਂ ਲੜ ਰਿਹਾ, ਮੈਦਾਨ ਚੋਂ ਪਰੇ ਹੋ ਗਿਆ, ਸਹੀ ਫੈਸਲਾ ਲੱਗਾ ਤੁਹਾਨੂੰ?
ਜਦੋਂ ਚੋਣ ਨਹੀਂ ਲੜ ਰਿਹਾ ਦੁੱਖ,
ਆਹ ਤੁਹਾਡਾ akali dal ਦਾ ਪੁਰਾਣਾ ਜਰਨੈਲ ਆ ਦੇਖੋ dimpy dhillon, ਪਾਰਟੀ ਬਦਲ ਗਿਆ।
ਉਹ ਕੋਈ ਪਤਾ ਉਹਨੂੰ ਕਿਹੜੀ ਗੱਲ ਤੋਂ ਬਦਲਿਆ, ਆਪਾਂ ਨੂੰ ਕੋਈ ਪਤਾ ਨਹੀਂ। ਅਤੇ ਦੁੱਖ ਤਾਂ ਹੈਗਾ ਵੀ ਉਹ ਕਿਉਂ ਨਹੀਂ ਚੋਣ ਲੜਦੇ, ਪਰ ਹੁਣ ਆਪਣੇ ਕੀ ਇਖਤਿਆਰ ਹੈ, ਵੱਡੇ ਬੰਦਿਆਂ ਨੂੰ ਵੱਡਿਆਂ ਦੇ ਚੀਜ਼ਾਂ ਦਾ ਪਤਾ ਹੁੰਦਾ, ਅਸੀਂ ਕੀ ਕੁਛ ਨਹੀਂ ਕਹਿ ਸਕਦੇ।
ਹੂੰ ਨਹੀਂ, ਜਿੱਦਾਂ ਤੁਸੀਂ ਕਹਿੰਦੇ ਵੀ ਲੜਨੀ ਚਾਹੀਦੀ ਚੋਣ ਅਕਾਲੀਆਂ ਨੂੰ, ਲੜਨੀ ਚਾਹੀਦੀ ਸੀਗੀ।
ਹਾਂ, ਲੜਨੀ ਚਾਹੀਦੀ। ਪਿੱਛੇ ਪੈ ਜਾਂਦਾ ਇੱਕ ਬੰਦਾ, ਪਿੰਡ 'ਚ ਮੈਂਬਰ ਨਾ ਠਾਵੇ, ਸਰਪੰਚ ਨਾ ਠਾਵੇ, ਉਹ ਪਿੱਛੇ ਪੈ ਜਾਂਦਾ।
ਹੂੰ ਪਰ ਸਾਰੇ ਕਹਿੰਦੇ ਵੀ ਜਿਹੜਾ ਅਕਾਲੀਆਂ ਦਾ ਵੋਟਰ ਆ, ਜਿੱਦਾਂ ਤੁਸੀਂ ਅਕਾਲੀਆਂ ਦੇ ਵੋਟਰ ਹੋ, ਉਹਨੇ ਡਿਸਾਈਡ ਕਰਨਾ ਵੀ giddarbaha ਕੌਣ ਜਿੱਤੂਗਾ। ਨਿਰਣਾ ਤੁਹਾਡੇ ਹੱਥ 'ਚ ਆ, ਕਿਹਨੂੰ ਭੁਗਤ ਰਹੇ ਇਸ ਵੇਲੇ ਅਕਾਲੀ?
ਅਕਾਲੀ
ਹਾਂ,
ਅਕਾਲੀਆਂ ਦਾ ਹੁਣ ਜਦੋਂ ਤੈਨੂੰ ਦੱਸੇ ਵੀ ਤਿੰਨ ਪੁੱਤ ਆ ਜ਼ਿਮੀਂਦਾਰ ਦੇ ਅਕਾਲੀ, ਕੋਈ ਝਾੜੂ ਵਾਲਾ ਫਿਰਦਾ, ਕੋਈ ਮਨਪ੍ਰੀਤ ਲਈ ਫਿਰਦਾ, ਕੋਈ congress ਲਈ ਫਿਰਦਾ। ਅੱਜ ਇਹਦੇ ਨਾਲ ਤੁਰਿਆ ਫਿਰਦਾ ਉਹ ਬੰਦਾ, ਕੱਲ੍ਹ ਨੂੰ ਦੂਜੇ ਨਾਲ ਤੁਰਿਆ ਫਿਰਦਾ। ਕੋਈ ਗਦਾਰ ਹੀ ਨਹੀਂ ਕਿਸੇ ਦਾ। ਅੱਗੇ ਬੰਦਾ ਸ਼ਰਮ ਮੰਨਦਾ, ਜਿਹਦੇ ਨਾਲ ਤੁਰ ਗਏ ਨਾ ਦੂਜੇ ਦਿਨ ਦੇ ਨਾਲ ਨਹੀਂ ਤੁਰਦਾ ਜੀ। ਹੁਣ ਜਿੰਨੇ ਘਰ ਦੇ ਜੀ ਅੱਡੋ ਅੱਡੀ ਤੁਰੇ ਫਿਰਦੇ, ਕਿਹਨੂੰ ਆਖੀਏ ਕੁਛ? ਕੁਛ ਨਹੀਂ ਕਹਿ ਸਕਦੇ।
ਪਹਿਲਾਂ ਅਣਖ ਹੁੰਦੀ ਸੀ ਹਨਾ ਵੀ ਜਿਹਨਾਂ ਤੁਰ ਪਏ ਕੇਰਾਂ ਉਹਨਾਂ ਲਈ।
ਉਹਦੇ ਨਾਲ ਹੀ ਰਹਿਣਾ। 60 ਵਰੇ ਕਾ ਬਾਦਲ ਨਾਲ ਹੀ ਰਹੇ ਆ, 50 ਵਰੇ।
60 ਸਾਲ ਤੁਸੀਂ ਬਾਦਲ ਨਾਲ ਰਹੇ।
ਵੀ ਜਦੋਂ ਕੈਰੋਂ ਮੁੱਖ ਮੰਤਰੀ, ਹੁਣ ਇਹ ਕਿੰਨਾ ਚਿਰ ਹੋ ਗਿਆ, ਤੂੰ ਹਿਸਾਬ ਲਾ ਲਾ। ਬਾਦਲ ਸਰਾਣੇ ਨਾਲ ਉੱਠੇ ਨਾ, ਉਦੋਂ ਦੇ ਨਾਲ ਲੱਗੇ ਆ ਹੁਣ।
ਤੁਹਾਨੂੰ ਲੱਗਦਾ ਕਿ ਜਿਵੇਂ ਦੋਸ਼ ਲੱਗਦੇ ਵੀ ਬਾਦਲਾਂ ਨੇ ਬੇਅਦਬੀ ਕਰਾਈ ਹੋਊਗੀ?
ਉਹ ਕੋਈ ਇਹ ਜਿਹੀਆਂ ਗੱਲਾਂ ਨਾ ਪੁੱਛਿਆ ਕਰੋ, ਇਹ ਕਈ ਚੀਜ਼ਾਂ ਗਲਤ ਨਿਕਲ ਜਾਣ ਮੂੰਹ ਚੋਂ, ਨੁਕਸਾਨ ਹੋ ਜਾਂਦਾ ਪਾਰਟੀ ਦਾ।
ਸਹੀ।
ਖਬਰਾਂ ਜੇ ਮੂੰਹ ਚੋਂ ਜਿਹੜੀ ਤੂੰ ਮੈਥੋਂ ਗੱਲ ਪੁੱਛ ਰਿਹਾ, ਜੇ ਉਹ ਹੋਇਆ ਤਾਂ ਨੁਕਸਾਨ ਹੋਇਆ।
ਦੁੱਖ ਜ਼ਰੂਰ ਹੈਗਾ ਹਨਾ ਜੀ।
ਨਹੀਂ, ਕਿਉਂ ਨਹੀਂ ਉੱਠ ਰਹੇ, ਪਾਰਟੀ ਕਮਜ਼ੋਰ ਹੋ ਗਈ, ਦੁੱਖ ਹੈਗਾ। ਆਪਦੀ ਪਾਰਟੀ ਹੈ, ਉਹਦੀ ਕੈਦਾਂ ਕੱਟੀਆਂ ਉਹਦੇ 'ਚ, ਦੁੱਖ ਤਾਂ ਹੈਗਾ।
ਵੈਸੇ ਚਲੋ ਬਾਦਲ ਪਰਿਵਾਰ ਨੂੰ ਪਰੇ ਰੱਖ ਦਈਏ, ਪਰ akali dal ਤਾਂ ਪੰਜਾਬ ਲਈ ਵਧੀਆ ਹੈਗਾ, ਪਾਰਟੀ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂ, ਹੋਣੀ ਚਾਹੀਦੀ ਹੈ।
ਪੰਜਾਬ ਦੀ ਆਪਣੀ ਸੂਬੇ ਦੀ ਪਾਰਟੀ ਹੋਊਗੀ ਤਾਂ ਹੀ ਉਹ ਸੂਬੇ ਦਾ ਕੰਮ ਹੋਊਗਾ।
ਹਾਂ, ਹੁਣ ਇਹ ਨਹੀਂ ਪਤਾ ਤਿੰਨੇ ਇੱਕੋ ਜਿਹੇ, ਕਿਹਨੂੰ ਚੰਗਾ ਆਖੀਏ, ਕਿਹਨੂੰ ਮਾੜਾ ਆਖੀਏ, ਕੁਛ ਨਹੀਂ ਕਹਿ ਸਕਦੇ। ਕੋਈ ਤਾਂ ਆਪਦਾ ਲੀਡਰ ਹੀ ਨਹੀਂ ਉੱਠਿਆ ਕਿਸੇ, ਕਿਹਨੂੰ ਕਿਸੇ ਨੂੰ ਚੰਗਾ ਆਖ ਸਕਦੇ ਹਾਂ? ਜੇ ਕੋਈ ਆਪਦਾ ਜਿਨ੍ਹਾਂ ਨੇ ਦੁੱਖ ਸੁੱਖ ਕੱਟਿਆ, ਕੋਈ ਖੜਾ ਹੁੰਦਾ, ਕੋਈ ਆਉਂਦਾ, ਆ ਕੇ ਆਂਦਾ ਵੀ ਆਪਾਂ ਕੀ ਕਰੀਏ, ਫੇਰ ਹੀ ਕੁਛ ਗੱਲ ਕਰਦੇ ਨਾ। ਜੋ ਆਏ ਹੀ ਨਹੀਂ, ਕਿਹਨੂੰ ਆਖਦੀ ਚੰਗਾ ਜਾਂ ਮਾੜਾ, ਇੱਕੋ ਜਿਹੇ ਲੱਗਦੇ ਮੈਨੂੰ ਤਾਂ ਤਿੰਨੇ ਪਾਰਟੀਆਂ।
ਵੱਡੇ ਬਾਦਲ ਦੇ ਕਹਿੰਦੇ ਵੀ ਮੈਮਰੀ ਬਹੁਤ ਤੇਜ਼ ਸੀਗੀ ਹਨਾ, ਨਾਮ ਤੋਂ ਜਾਣਦੇ ਸੀ ਸਾਰਿਆਂ ਨੂੰ ਲੱਗ।
ਹਾਂ, ਬਹੁਤ ਸ਼ਰੀਫ ਬੰਦਾ ਜੀ। ਮੰਡੀਆਂ ਬਣਾ ਦੀਆਂ ਪਿੰਡਾਂ 'ਚ, ਸੀਗੀਆਂ ਕੋਈ ਮੰਡੀਆਂ ਜ਼ਿਮੀਂਦਾਰਾਂ ਦੇ, ਜੇ ਟਰੈਕਟਰ ਸੀ ਗੱਡੇ ਬਣਾ ਦੇ, ਚਲਾਨ ਹੋਣੋਂ ਹਟ ਗਏ। ਮੋਟਰਾਂ ਦੇ ਦੀਆਂ, ਬਹੁਤ ਚੰਗੇ ਕੰਮ ਕਰੇ ਆ। ਕੋਈ ਕਿਤੇ ਪਤਾ ਨਹੀਂ ਕਿ ਜੀ ਕੋਈ ਮਨ 'ਚੋਂ ਕੋਈ ਕੀ ਹੋ ਸਕਦਾ, ਇਹ ਨਹੀਂ ਆਪਾਂ ਕੁਝ ਕਹਿ ਸਕਦੇ। ਬੰਦਾ ਠੀਕ ਹੈ।
ਵੜਿੰਗਾ ਦਾ ਕਾਕਾ ਸਹੀ ਲੱਗਦਾ ਤੁਹਾਨੂੰ?
ਮੈਨੂੰ ਤਾਂ ਵੀ ਇੱਕੋ ਜਿਹੀ ਆ, ਆਪਾਂ ਕਿਹਨੂੰ ਸਹੀ ਆਖੀਏ ਜਦੋਂ ਆਪਦਾ ਬੰਦਾ ਹੀ ਨਹੀਂ ਉੱਠਿਆ। ਆਪਦਾ ਬੰਦਾ ਉੱਠੀਏ, ਉਹਦੀ ਮਦਦ ਤੁਰ ਕੇ ਕਰੀਏ, ਫੇਰ ਹੀ ਕਿਹਨੂੰ ਚੰਗਾ ਆਖੀਏ ਨਾ।
ਤਾਂਹੀਓ ਫਿਰ ਉਰੇ ਸੱਥ 'ਚ ਬੈਠੇ ਹੋ, ਆਪਦੀ ਤਾਸ਼ ਖੇਡ ਰਹੇ ਹੋ। ਜੇ ਆਪਦਾ ਬੰਦਾ ਉਹਨਾਂ ਨਾਲ ਤੁਰੇ ਫਿਰਦੇ।
ਹਾਂ ਹਾਂ, ਆਵੇ ਤੈਨੂੰ ਮੈਂ ਕੈਦ ਕੱਟੀ ਦਾ ਕਾਗਜ਼ ਵੀ ਵਿਖਾ ਦਿੰਦੇ ਆ, ਕੋਈ ਐਸੀ ਗੱਲ ਨਹੀਂ।
ਕਾਗਜ਼ ਤੁਸੀਂ ਲੱਭੋ, ਅੱਛਾ ਨਾਲ ਹੀ ਲੈ ਕੇ ਚੱਲਦੇ ਹੋ ਹੈਂ ਉਹ?
ਨਹੀਂ, ਉਹਦੀ ਫੋਟੋ ਕਰਾਈ ਹੈ, ਜਿਹੜੀ ਅਸਲ ਸਾਥੀ ਫੜਕੋ ਮੇਰਾ ਸਾਂਭ ਕੇ ਰੱਖਿਆ, ਜਿਹੜਾ ਮੈਨੂੰ ਸਨਮਾਨਿਤ ਕਰਿਆ ਬਾਦਲ ਸਾਹਿਬ ਨੇ, ਉਹ ਵੀ ਮੇਰਾ ਸਾਂਭ ਕੇ ਰੱਖਿਆ। ਚੀਜ਼ਾਂ ਤਾਂ ਸਾਂਭ ਕੇ ਰੱਖੀ ਬੈਠੇ ਆ ਪਾਰਟੀ ਦੀਆਂ।
ਲੱਭੋ ਜਦ ਤੱਕ ਤੁਸੀਂ। ਬਾਬਾ ਜੀ, ਤੁਹਾਨੂੰ ਕੀ ਲੱਗਦਾ ਉਰੇ ਗਿੱਦੜ ਬਾਈ ਕੌਣ ਜਿੱਤਦਾ ਹੈਗਾ?
ਮੈਨੂੰ ਤਾਂ ਨਹੀਂ ਆਉਂਦਾ ਬੋਲਣਾ।
ਹਾਏ, ਹੁਣੀ ਤਾਂ ਇੰਨਾ ਸੋਹਣਾ ਬੋਲਦੇ ਜੇ ਤੁਸੀਂ।
ਉਹ 36 ਰੁਕਦੀ ਆ ਮੇਰੀ।
ਅੱਛਾ, ਤੁਹਾਨੂੰ ਬਾਈ ਕੀ ਲੱਗਦਾ ਹੈ?
ਕੋਈ ਸਮਝ ਬਾਹਰ ਆ ਜੀ।
ਮੁਕਾਬਲਾ ਤੇਜ਼ ਹੈ।
ਹਾਂ, ਤਿੰਨਾਂ ਦਾ ਇੱਕੋ ਜਿਹਾ।
ਵੈਸੇ ਇੱਕ ਗੱਲ ਆ ਵੀ ਆਪਾਂ ਕਹਿੰਦੇ ਸੀ ਪਿੰਡਾਂ 'ਚ ਬੀਜੇਪੀ ਨਹੀਂ ਆਊਗੀ, ਮਨਪ੍ਰੀਤ ਬਾਦਲ ਤੁਹਾਡੇ ਪਿੰਡਾਂ 'ਚ ਬੀਜੇਪੀ ਲੈ ਆਇਆ, ਝੰਡਾ ਹੀ ਝੰਡਾ ਲੱਗਾ ਹੋਇਆ, ਦੇਖੋ ਕਿੰਨਾ ਪ੍ਰਚਾਰ ਹੋ ਰਿਹਾ ਖੁੱਲ੍ਹ ਕੇ।
ਇਹ ਮਨਪ੍ਰੀਤ ਨੇ ਆਉਣਾ, ਇਹ ਕੋਈ ਮਨਪ੍ਰੀਤ ਦਾ ਇੰਨਾ ਕਿਸਾਨ ਮੰਨਦੇ ਆ ਨਾ, ਮਨਪ੍ਰੀਤ ਨੇ ਸਾਨੂੰ ਮੋਟਰਾਂ ਦਿੱਤੀਆਂ ਸੀ।
ਹਾਂ,
ਸਾਡੇ ਟਿੱਬਿਆਂ 'ਤੇ ਪਾਣੀ ਚੜ੍ਹਦਾ ਕੀਤਾ ਜੀ ਮਨਪ੍ਰੀਤ ਨੇ। ਮਨਪ੍ਰੀਤ ਦਾ ਇੰਨਾ ਅਹਿਸਾਨ ਮੰਨਦੇ ਆ।
ਉਦੋਂ akali dal ਚ ਸੀ ਉਹ।
ਉਦੋਂ akali dal ਸੀਗਾ ਤੇ ਹੁਣ ਤਾਂ ਬਈ ਤਿੰਨੋਂ ਇੱਕੋ ਜਿਹਾ ਮੁਕਾਬਲਾ, ਵੇਖੋ ਕਿਹੜਾ ਜਿੱਤੇ ਕਿਹੜਾ ਹਾਰੇ।
ਕਿਸੇ ਨੂੰ ਚੰਗਾ ਮਾੜਾ ਨਹੀਂ ਆਖ ਸਕਦਾ।
ਹਾਂ, ਕਿਸੇ ਨੂੰ ਨਹੀਂ ਘੱਟ ਵੱਧ ਕਹਿ ਸਕਦੇ।
ਬਟ ਅੱਜ ਆਪਾਂ ਦੇਖਦੇ ਵੀ ਝੋਨਾ ਮੰਡੀਆਂ 'ਚ ਰੁਲ ਰਿਹਾ ਹੈਗਾ ਜਾਂ ਕਾਟ ਬਹੁਤ ਲੱਗ ਰਹੀ ਆ, ਦੁਖੀ ਹੈ ਕਿਸਾਨ। ਤੁਹਾਡਾ ਕਿਵੇਂ ਫਸਲ ਦਾ ਕੀ ਬਣਿਆ?
ਸਾਡੇ ਤਾਂ ਵੀ ਨਹੀਂ ਦਿੱਕਤ ਪਈ, ਤੁਲੀ ਗਿਆ ਸਾਡੇ ਤਾਂ।
ਰੁਲ ਗਿਆ, ਕਾਟ ਤਾਂ ਨੀ ਲੱਗੀ ਕੋਈ?
ਨਹੀਂ, ਆਪਣੇ ਤਾਂ ਨਹੀਂ ਘੱਟ ਲੱਗੀ। ਆਪਾਂ ਨੂੰ ਤਾਂ ਰਾਤ ਹੀ ਨਹੀਂ ਲੱਗੀ, ਆਪਾਂ ਨੂੰ ਤਾਂ ਇੱਕ ਰਾਤ ਹੀ ਲੱਗੀ ਆ।
ਅੱਛਾ,
ਕੋਈ ਅਜਾ ਨਹੀਂ ਸਾਡੇ
ਚਲੋ ਫਿਰ ਤਾਂ ਵਧੀਆ ਹੈਗਾ। ਬਾਬਾ ਜੀ, ਕੀ ਲੱਗਦਾ ਤੁਹਾਨੂੰ, ਕੌਣ ਮਾਰੂ ਬਾਜੀ ਫਿਰ giddarbaha?
ਹਾਂ ਜੀ,
ਪੂਰਾ ਪੰਜਾਬ ਦੇਖੀ ਜਾਂਦਾ ਵੀ ਉਰੋਂ ਵੜਿੰਗ ਜਿੱਤੂ।
ਆਪਾਂ ਅਨਪੜ੍ਹ ਹਾਂ ਜੀ, ਸਾਨੂੰ ਕੀ ਪਤਾ ਕੌਣ।
ਸਾਡਾ ਚਾਂਸ ਤਾਂ ਵੈਸੇ ਲੱਗਦਾ ਡਿੰਪੀ ਦਾ।
ਆ ਬਸ।
ਡਿੰਪੀ ਦਾ ਚਾਂਸ ਲੱਗਦਾ
ਹਾਂ, ਵੀ ਡਿੰਪੀ ਲਿਜਾਊਗਾ।
ਹਾਂ, ਐਵੇਂ ਆਦੀਏ ਫਲਾਣਾ ਬਣੋ, ਫਿਰ ਬਣ ਜੇ ਹੋਰ।
ਵੈਲ, ਐਂ ਹੀ ਲੱਗਦਾ ਵੀ ਕਿਉਂਕਿ ਡਿੰਪੀ ਦੇ ਕੋਲੇ ਆਪ ਦਾ ਵੋਟ ਬੈਂਕ ਵੀ ਆਮ ਆਦਮੀ ਪਾਰਟੀ ਵਾਲੇ ਵੀ ਆ ਗਿਆ, ਅਕਾਲੀ ਵੀ ਸ਼ਾਇਦ ਕਹਿੰਦੇ ਵੋਟ ਪਾ ਦੇਣਾ ਉਹਨੂੰ, ਹਨਾ?
ਹਾਂ,
ਅਕਾਲੀਆਂ ਦੇ ਬੰਦੇ ਵੀ ਫਿਰ ਡਿੰਪੀ ਦੇ ਨਾਲ ਗਏ ਵੇ ਆ ਨਾ, ਤੇ ਸਾਡਾ
ਲੈ
ਵੋਟ ਤੋਂ ਤਾਂ ਨਹੀਂ ਬਦਲਦੇ ਅਕਾਲੀ,
ਚਾਂਸ ਹੈਗਾ।
ਬਾਬੇ, ਲੱਭ ਗਿਆ ਕਾਗਜ਼?
ਮੈਂ ਦੱਸਦਾ ਵੋਟ ਪਾਉਣਗੇ
ਹੈਗਾ, ਵੇਖਣਾ
ਆਹੋ, ਤੁਹਾਨੂੰ ਕਹਿੰਦੇ ਲੱਭੋ ਦੇਖੀਏ।
ਡਿੰਪੀ ਨੂੰ ਹੀ ਪਾਉਣਗੇ ਵੋਟਾਂ, ਡਿੰਪੀ ਨੂੰ ਹੀ।
ਹਾਂਜੀ, ਡਿੰਪੀ ਨੂੰ ਪਾਉਣਗੇ।
ਹਾਂ।
ਇੱਥੇ ਫਿਰ ਸੱਥ 'ਚ ਟਾਈਮ ਵਧੀਆ ਪਾਸ ਹੋ ਜਾਂਦਾ।
ਐ ਪਾਸ
ਆਹ ਨਵਾਂ, ਹਾਂ, ਪੋਸਟਰ ਬੜਾ ਬਾਬਾ ਜੀ ਆ ਜਿਹੜਾ ਵਾਇਰਲ ਹੋਇਆ, ਤੁਸੀਂ ਕੱਢ ਕੇ ਲਿਆਏ ਜੇ। ਆ ਕੇਰਾਂ ਦਿਖਾਇਓ ਬਾਬਾ ਜੀ, ਆ ਫੜਿਓ ਮਾੜਾ ਜਿਹਾ।
ਇੱਥੇ ਫਿਰਦੇ ਆ ਬੰਦੇ।
ਆਹ ਦੇਖੋ ਜੀ, ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊਗਾ giddarbaha ਦੇ ਸਤਿਕਾਰ ਦਾ। ਇਹ ਪੋਸਟਰ ਬੜਾ ਵਾਇਰਲ ਹੋ ਰਿਹਾ, ਤੁਸੀਂ ਦੇਖਿਆ ਬਾਬਾ ਜੀ ਪੋਸਟਰ ਦਾ ਕੀ ਮਤਲਬ ਕੱਢੀਏ ਦਾ?
ਕੀ ਪਤਾ ਨਹੀਂ, ਕੁਛ ਨਹੀਂ ਪਤਾ ਇਹਦਾ।
ਇਹ ਕਿਹਨੇ ਲਵਾਏ ਹੋਣਗੇ?
ਪਤਾ ਨਹੀਂ, ਇੱਥੇ congress ਵਾਲੇ ਲਈ ਫਿਰਦੇ ਆ।
ਇਹ congress ਨੇ ਲਵਾਏ ਆ। ਉੱਤੇ ਲਿਖਿਆ ਹੋਇਆ ਸ਼੍ਰੋਮਣੀ akali dal ਵੱਲੋਂ, ਥੱਲੇ ਨਾਂ ਹੀ ਨਹੀਂ ਲਿਖਿਆ ਹੈ ਨਾ ਵੀ ਆਹ ਪੋਸਟਰ ਰਾਹੀਂ ਕਹਿੰਦੇ ਨੁਕਸਾਨ ਡਿੰਪੀ ਦਾ ਹੋਣਾ, ਪਰ ਇਸ ਪੋਸਟਰ ਨੂੰ ਰੰਗ ਦਿੱਤਾ ਹੋਇਆ akali dal ਵਾਲਾ, ਲਵਾਏ ਤੁਸੀਂ ਕਹਿੰਦੇ ਹੋ congress ਨੇ ਆ। ਸਿਆਸਤ ਬੜੀ ਤੇਜ਼ ਚੱਲ ਰਹੀ ਉਰੇ, ਹੈ ਨਾ ਜੀ?
ਹਾਂ, ਆਹ ਵੇਖ ਲੈ।
ਅੱਜ ਦੇਖੋ ਫੋਟੋ ਲੱਗੀ ਹੋਈ ਹੈ, ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ।
ਉਹ ਛੱਡੋ ਇਹਦਾ, ਪਾਰਟੀਆਂ ਬਹੁਤ ਕੁਝ ਕਰਦੀਆਂ।
ਇਹ ਤਾਂ ਛੋਟੀਆਂ ਗੱਲਾਂ, ਪਾਰਟੀਆਂ ਬਹੁਤ ਕੁਛ ਕਰਦੇ।
ਹਾਂ, ਜਾਲੀ ਬਹੁਤ ਕੁਝ ਕਰਦੀ।
ਦਿਖਾਇਓ ਬਾਬਾ ਜੀ। ਲਓ ਜੀ, ਬਾਬਾ ਜੀ ਨੇ ਇੱਕ ਕਾਗਜ਼ ਦਿਖਾਇਆ ਦੇਖਣ ਖਾਤਰ, ਖੋਲ ਲਈਏ। ਅੱਛਾ, ਸਰਟੀਫਿਕੇਟ ਮਿਲਿਆ ਤੁਹਾਨੂੰ, ਤਸਦੀਕ ਕੀਤਾ ਜਾਂਦਾ ਹੈ ਕਿ
ਨਹੀਂ, ਉਹ ਇਹਦੇ ਉਹਦੀ ਫੋਟੋ ਲਈ ਹੈ ਜੇਲ੍ਹ ਦੀ, ਜੇ ਤੋਂ ਸਾਥੀ ਫੜਕ ਦੀ ਫੋਟੋ ਹੈ ਜੀ ਲੁਧਿਆਣੇ ਵਾਲੇ ਦੀ।
ਆਹੋ, ਕਈ ਲੋਕ ਕਹਿੰਦੇ ਨਾ ਵੀ ਬਾਦਲ ਨੇ ਨਹੀਂ ਜੇਲ੍ਹ ਕੱਟੀ, ਤੁਸੀਂ ਤਾਂ ਨਾਲ ਰਹੇ ਹੋ ਜੇਲ੍ਹ 'ਚ। 1982 ਦੇ ਵਿੱਚ ਤੁਸੀਂ ਆਪ ਜੇਲ੍ਹ ਕੱਟੀ ਹੈ।
ਹਾਂ,
ਜੇਲ੍ਹ ਦੇ ਵਿੱਚ ਬਾਦਲ ਸਾਹਿਬ ਪਾਠ ਵਗੈਰਾ ਨਿਤਨੇਮ ਕਰਦੇ ਹੁੰਦੇ ਸੀ?
ਅੱਡ ਹੁੰਦੇ ਸਾਥੋਂ ਕਰਦੇ, ਸਾਰਾ ਕੁਛ ਹੀ ਕਰਦੇ, ਪਾਠ ਵੀ ਕਰਾਉਂਦੇ ਸੀ, ਗੁਰਦੁਆਰਾ ਵੀ ਬਣਾ ਲਏ ਵਿੱਚ।
ਅੱਛਾ। ਸੋ ਧੂਰਕੋਟ ਪਿੰਡ, ਜ਼ਿਲ੍ਹਾ ਹਲਕਾ giddarbaha, ਸਿਆਸਤ ਭਖੀ ਹੋਈ ਹੈ। ਇਹ ਵਾਲੇ ਥੋੜ੍ਹੇ ਜਿਹੇ ਤਜਰਬੇਕਾਰ ਸਾਡੇ ਨਾਲ ਬਾਬੇ ਬੈਠੇ ਸੀਗੇ, akali dal ਦੇ ਪੁਰਾਣੇ ਖੁੰਡ ਵੀ, ਤੇ ਆਹ ਜਿਹੜੀ ਪੋਸਟਰ ਸਿਆਸਤ ਹੋ ਰਹੀ giddarbaha ਦੀ, ਉਹਦੇ ਬਾਰੇ ਵੀ ਗੱਲ ਹੋਈ। ਤੁਸੀਂ ਜੇ ਪੋਸਟਰ ਸਕਰੀਨ ਤੇ ਦੇਖੋ ਤਾਂ ਇੱਥੇ ਦੀ ਉਰੇ ਦੀ ਸਿਆਸਤ ਦੇ ਵਿੱਚ ਇੱਕ ਇੱਕ ਵੋਟਰ ਦੇ ਲਈ ਲੜਾਈ ਬੜੀ ਤਿੱਖੀ ਹੈ, ਕਿਉਂਕਿ ਇੱਕ ਵੋਟ ਵਾਸਤੇ ਬਹੁਤ ਤਰੀਕੇ ਦੀਆਂ ਜਿਹੜੀਆਂ ਸਿਆਸਤਾਂ ਕੀਤੀਆਂ ਜਾ ਰਹੀਆਂ। ਪੋਸਟਰ ਤੁਸੀਂ ਦੇਖਿਆ, ਬਾਬਿਆਂ ਦੀ ਗੱਲਾਂ ਸੁਣੀਆਂ, ਦੁਖੀ ਵੀ ਸੀ ਕਿ akali dal ਨੂੰ ਆਪਦਾ ਉਮੀਦਵਾਰ ਮੈਦਾਨ 'ਚ ਉਤਾਰਨਾ ਚਾਹੀਦਾ ਸੀਗਾ, ਕਿਉਂਕਿ ਹੁਣ ਇਹ ਕਿਸੇ ਦੇ ਨਾਲ ਜਾਣ ਜੋਗੇ ਨਹੀਂ।
ਕੱਟੜ ਅਕਾਲੀ ਨੇ, ਵੋਟ ਕਿਹਨੂੰ ਪਾਉਣ, ਇਸ 605 ਦੇ ਵਿੱਚ ਵੀ ਨੇ। ਵੇਖਣ ਵਾਲੀ ਗੱਲ ਹੋਏਗੀ ਕਿ ਜਿੱਦਣ ਨਤੀਜਾ ਆਉਂਦਾ ਹੈ ਜਿੱਤਦਾ ਕੌਣ ਹੈ, ਪਰ ਫਿਲਹਾਲ ਲੜਾਈ ਸਖਤ ਬਣੀ ਹੋਈ ਹੈ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।